ਕੀ ਆ ਯਾਰ ਗਗਨ, ਮੈਨੂੰ ਤਾਂ ਅਸੀਂ ਚੱਲ ਆਪਾਂ ਜਾਵਾਂਗੇ, ਤੈਨੂੰ ਮੈਂ ਉਹਨਾਂ ਮਿਲਵਾ ਦੂੰਗੀ, ਵਧੀਆ ਗੱਲਾਂ ਗੁੱਲਾਂ ਕਰਾਂਗੇ, ਹੱਸਾਂਗੇ ਖੇਡਾਂਗੇ, ਨਾਲੇ ਹੋਰ ਇੰਜੋਏ ਕਰਕੇ ਆਵਾਂਗੇ। ਤੂੰ ਤਾਂ ਵੀ ਉਹਨਾਂ ਲੜਨ ਹੀ ਲੱਗ ਗਈ, ਉਹਦੇ ਗਾਲ ਹੀ ਪੈ ਗਈ।
ਹੈਲੋ, ਮੈਨੂੰ ਕੋਈ ਲੜਨ ਦਾ ਸ਼ੌਕ ਨਹੀਂ ਹੈਗਾ, ਠੀਕ ਆ? ਮੈਂ ਨਾ ਤੇਰਾ ਹੀ ਫਾਇਦਾ ਕਰ ਰਹੀ ਸੀ।
ਲੈ ਹਾਲੇ ਤੂੰ ਸਾਡੀ ਲੜਾਈ ਕਰਾ ਦੇਣੀ, ਹਾਲੇ ਕਹਿੰਦੀ ਫਾਇਦਾ। ਸਾਡਾ ਕੀ ਫਾਇਦਾ ਕਰਨਾ ਸੀ ਤੈਨੇ?
ਹੇ ਕਮਲੀਏ, ਤੈਨੂੰ ਆ ਅਮੀਰ ਲੋਕਾਂ ਦਾ ਨਹੀਂ ਪਤਾ ਹੈਗਾ, ਇਹ ਬੰਦੇ ਨੂੰ ਵਰਤ ਕੇ ਛੱਡ ਦਿੰਦੇ ਨੇ। ਹੁਣ ਚਾਰ ਦਿਨ ਦੀ ਚਾਂਦਨੀ ਆ, ਮੁੜ ਕੇ ਫੇਰ ਅੰਧੇਰੀ ਰਾਤ, ਇੱਥੇ ਧੱਕੇ ਖਾਂਦੀ ਫਿਰੇਂਗੀ।
ਫੇਰ ਮੈਂ ਇਹ 'ਚ ਕੀ ਕਰਾਂ ਹੁਣ?
ਕੋਈ ਹੀਲਾ ਕਰ ਆਪਦਾ, ਕੋਈ ਟਿਕਾਣਾ ਲੱਭ। ਪਾਗਲ, ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਉਹਦੇ ਨਾਲ ਵਿਆਹ ਕਰਵਾ।
ਲੈ ਆ ਵਿਆਹ ਕਰਾ, ਵਿਆਹ ਕਰਾਉਣਾ ਜਿਹੜਾ ਸੌਖਾ ਨਹੀਂ ਪਿਆ ਹੈਗਾ। ਜਿਹੜੀ ਉਹਦੀ ਤੀਵੀਂ ਘਰੇ ਬੈਠੀ ਆ ਉਹ, ਤੇ ਤੈਨੂੰ ਤੇਰੇ ਜੀਜੇ ਦੇ ਸੁਭਾਅ ਦਾ ਤਾਂ ਪਤਾ ਹੀ ਆ, ਸੱਤਾ ਐਡੀ ਛੇਤੀ ਮੇਰਾ ਖਹਿੜਾ ਨਹੀਂ ਛੱਡ ਸਕਦਾ ਹੈਗਾ।
ਸਭ ਕੁਝ ਹੋ ਜਾਂਦਾ ਹੁੰਦਾ, ਬਸ ਤੂੰ ਨਾ ਕਿਹੜਾ ਆਪਣਾ ਮਨ ਬਣਾ। ਤੈਨੂੰ ਮੈਂ ਗੱਲ ਦੱਸਾਂ, ਨਹੀਂ ਆ ਜਿਹੜਾ ਹਿਸਾਬ ਨਾਲ ਤੂੰ ਤੁਰੀ ਫਿਰਦੀ ਹੈ ਨਾ, ਇਸ ਹਿਸਾਬ ਨਾਲ ਤਾਂ ਤੇਰੇ ਪੱਲੇ ਬਦਨਾਮੀ ਪਊਗੀ। ਵਧੀਆ ਰਹੇਂਗੀ, ਇੱਕ ਪਾਸਾ ਕਰ ਲੇਂਗੀ, ਬਾਕੀ ਕੰਮ ਤੂੰ ਮੇਰੇ ਤੇ ਛੱਡ ਦੇ, ਤੂੰ ਕਿਹੜਾ ਆਪਦਾ ਮਨ ਬਣਾ।
ਗੱਲ ਤਾਂ ਵੈਸੇ ਗਗਨ ਤੇਰੀ ਸਹੀ ਆ ਜਿਹੜੀ ਤੂੰ ਮੇਰੇ ਨਾਲ ਗੱਲਾਂ ਕਰ ਰਹੀ ਆ, ਵੀ ਸੱਤੇ ਦਾ ਤਾਂ ਉਹ ਹਾਲ ਆ, ਜਿਵੇਂ ਆਪਾਂ ਇਹ ਦੋ ਦੋ ਦਿਨ ਚ ਖਰਚਾ ਕਰ ਲੈਂਦੇ ਆ, ਉਹਦੇ ਵਰਗਾ ਤਿੰਨ ਦਿਨ ਚਾਰ ਚਾਰ ਮਹੀਨੇ ਚ ਮੈਨੂੰ ਦਊਗਾ ਇੰਨੇ ਪੈਸੇ। ਤੇ ਆਹ ਦੇਖ ਲੈ, ਦੋ ਦਿਨ ਚ ਹੀ ਆਪਣਾ ਆਪਣੇ ਤੇ ਖਰਚਾ ਕਰਕੇ ਪਰੇ ਕਰਦਾ।
ਪੂਰੇ ਮਹੀਨੇ ਦਾ ਖਰਚਾ ਦੋ ਦਿਨ ਚ ਨਿਕਲ ਜਾਂਦਾ।
ਹਾਂ ਪਰ ਯਾਰ ਮੈਂ ਕਰਾਂ ਕੀ? ਕੋਈ ਨਹੀਂ, ਮੈਂ ਇਹਦੇ ਬਾਰੇ ਸੋਚੂੰਗੀ, ਤੂੰ ਫਿਕਰ ਨਾ ਕਰ।
ਹਾਂ, ਤੇ ਨਾਲੇ ਮਿਲਣੇ ਮਿਲਣ ਤੇ ਨਾ ਆਪਦਾ ਕੰਟਰੋਲ ਰੱਖ, ਐਵੇਂ ਬਦਨਾਮੀ ਨਾ ਕਰਾਉਂਦੀ ਫਿਰ ਲੋਕਾਂ ਤੋਂ।
ਮੈਂ ਦੇਖਦੀ ਆ ਕੀ ਕਰਨਾ। ਯਾਰ ਮੈਨੂੰ ਤਾਂ ਸ਼ਾਪਿੰਗ ਦਾ ਚਾਅ ਚੜਿਆ ਹੁੰਦਾ, ਮੈਂ ਸਮਾਨ ਸਮੂਨ ਲੈ ਲਾ ਵਧੀਆ ਇਕੱਠਾ ਕਰ ਲਾ ਘਰੇ।
ਚੱਲ ਹੁਣ ਟਾਈਮ ਦੇ ਲੈ ਕਿੰਨਾ ਹੋ ਗਿਆ, ਨਿਕਲ ਜਾ।
ਚਲ ਆਇਆ।
ਲੈ ਹੁਣ ਮੈਂ ਕੀ ਕਰਾਂ? ਆ ਤਾਂ ਗਿਆ ਘਰੇ, ਡੈਡੀ ਨੇ ਕਿਹੜਾ ਕੱਪੜੇ ਚੱਕਣ ਦੇਣੇ ਨੇ। ਉਹ ਕਹੂਗਾ ਸੌ ਸਵਾਲ ਪੁੱਛੂਗਾ ਪਹਿਲਾਂ ਤਾਂ। ਹੈਂ ਜਿੰਦਾ, ਕਮਾਲ ਦੀ ਗੱਲ ਹੋ ਗਈ। ਉਦੋਂ ਤਾਂ ਡੈਡੀ ਬੜਾ ਕਹਿ ਰਹੇ ਸੀਗੇ, ਬਾਹਲਾ ਫਿਕਰ ਆ ਮੈਨੂੰ ਤਾਂ ਤੁਹਾਡਾ, ਆ ਐਡਾ ਘਰ ਕਾਰੋਬਾਰ ਤੁਹਾਡੇ ਵਾਸਤੇ ਆ ਪੁੱਤ। ਅੱਜ ਜਿੰਦਾ ਵੀ ਲਾ ਗਏ, ਬੜੀਆਂ ਖੁੱਲ ਖੇਡਾਂ ਹੋਈਆਂ ਨੇ ਡੈਡੀ ਨੂੰ ਤਾਂ। ਹੁਣ ਮੈਂ ਕੀ ਕਰਾਂ? ਮੰਮੀ ਨੇ ਤਾਂ ਕੱਪੜੇ ਚੱਕਣ ਭੇਜਿਆ ਸੀਗਾ, ਹੁਣ ਜਿੰਦਾ ਲੱਗ ਰਿਹਾ, ਕੱਪੜੇ ਕਿਵੇਂ ਚੱਕ ਲਾਂ? ਚੱਲ ਮੰਮੀ ਨੂੰ ਇਹ ਦਿੰਦਾ ਜਵਾਬ ਜਾ ਕੇ। ਬੜਾ ਹੈ ਡੈਡੀ ਦਾ।
ਲੈ ਦੋ ਘੰਟੇ ਹੋ ਗਏ ਬੈਠੀ ਨੂੰ, ਚਾਹ ਕਰ ਲਈ, ਗੱਲਾਂ ਮਾਰੀ ਗਈ। ਲੈ ਸਾਰੇ ਮੇਰੇ ਘਰੇ ਕੰਮ ਪਏ ਨੇਗੇ।
ਇਹਨੂੰ ਕੀ ਹੋ ਰਿਹਾ ਏ? ਹਾਚਕੇ ਜੇ ਕਿਉਂ ਮਰੀ ਜਾਂਦਾ ਇਹ? ਇਹਦੇ ਕੀ ਹੋ ਗਿਆ? ਪਹਿਲਾਂ ਚੰਗਾ ਭਲਾ ਸੀਗਾ। ਆਹ, ਲੈ ਇਹਦਾ ਪੱਟੂ ਦਾ ਗੇਰੇ ਨਹੀਂ ਨਿਕਲ ਰਹੇ। ਹੁਣ ਮੈਂ ਕੀ ਕਰਾਂ? ਤਾਈ ਤੁਰੀ ਆ ਰਹੀ ਆ। ਉਦੋਂ ਡੈਡੀ ਨੂੰ ਖਾਸਾ ਪੁੱਠਾ ਬੋਲ ਰਹੇ ਸੀਗੇ, ਪੁੱਛਾਂ ਤਾਂ ਸਹੀ ਗੱਲ ਕੀ ਆ। ਆ ਜਾਣ ਦੇ ਕੋਈ ਨਾ।
ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਬੇਟਾ।
ਹੋ ਠੀਕ ਹੋ?
ਹਾਂ ਪੁੱਤ, ਠੀਕ ਠਾਕ ਮੈਂ, ਤੂੰ ਦੱਸ ਕਿਵੇਂ ਐ?
ਮੈਂ ਵੀ ਠੀਕ ਆ ਤਾਈ ਜੀ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ। ਤੁਸੀਂ ਉਦੋਂ ਡੈਡੀ ਨੂੰ ਇੰਨਾ ਪੁੱਠਾ ਕਿਉਂ ਬੋਲ ਰਹੇ ਸੀਗੇ?
ਵੇ ਪੁੱਤ, ਤੈਂ ਇਹ ਗੱਲਾਂ ਤੋਂ ਕੀ ਲੈਣਾ, ਇਹ ਤਾਂ ਸਾਡੀਆਂ ਵੱਡਿਆਂ ਦੀਆਂ ਗੱਲਾਂ ਨੇ। ਨਾਲੇ ਤੂੰ ਤਾਂ ਮੇਰਾ ਪੁੱਤ ਐ, ਤੇਰੇ ਨਾਲ ਤਾਂ ਮੇਰਾ ਕੋਈ ਗੁੱਸਾ ਨਹੀਂ, ਉਹ ਤਾਂ ਤੇਰੇ ਡੈਡੀ ਨਾਲ ਮਾੜਾ ਮੋਟਾ ਗੁੱਸਾ ਮੇਰਾ।
ਉਹ ਤਾਈ, ਫਿਰ ਵੀ ਮੈਂ ਜਾਣਨਾ ਚਾਹੁੰਦਾ, ਇਹੋ ਜਿਹਾ ਮੇਰੇ ਡੈਡੀ ਨੇ ਕੀ ਗਲਤੀ ਕਰਤੀ ਜਿਹੜਾ ਤੁਸੀਂ ਉਹਨਾਂ ਨੂੰ ਉਦੋਂ ਇੰਨੀਆਂ ਗਾਲਾਂ ਕੱਢ ਰਹੇ ਸੀਗੇ?
ਵੇ ਪੁੱਤ, ਤੈਂ ਇਹ ਗੱਲਾਂ ਤੋਂ ਕੀ ਲੈਣਾ, ਇਹ ਤਾਂ ਗੱਲਾਂ ਪੁਰਾਣੀਆਂ ਹੋ ਗਈਆਂ, ਇਹ ਤਾਂ ਛੱਡ ਪਰਾਂ। ਤੂੰ ਮੈਨੂੰ ਐਂ ਦੱਸ, ਤੁਹਾਡੇ ਘਰੇ ਜਿੰਦਾ ਕਿਉਂ ਲੱਗਿਆ ਰਹਿੰਦਾ ਹੈ?
ਉਹ ਤਾਈ, ਜਿੰਦਾ ਤਾਂ ਆਪੇ ਲੱਗਣਾ। ਮੈਂ ਤੇ ਮੰਮੀ ਘਰ ਛੱਡ ਕੇ ਬਾਗੇ, ਹੁਣ ਅਸੀਂ ਨਾਨਕੇ ਰਹਿੰਦੇ ਆਂਗੇ। ਡੈਡੀ ਦਾ ਤੈਨੂੰ ਪਤਾ ਹੀ ਆ, ਕਿੱਥੇ ਘਰੇ ਖੜਦੇ ਨੇਗੇ, ਲਾ ਕੇ ਜਿੰਦਾ ਵਗ ਜਾਂਦੇ ਹੋਣੇ ਭਾਈ ਕਿਤੇ ਨਾ ਕਿਤੇ।
ਵੇ ਪੁੱਤ, ਊਂ ਤਾਂ ਤੂੰ ਕਹੇਂਗਾ ਨਾ ਮੇਰੀ ਤਾਈ ਕੀ ਕਹਿੰਦੀ ਐ। ਮੇਰੀ ਗੱਲ ਸੁਣ ਲੈ ਪੁੱਤ, ਇਹ ਤਾਂ ਤੇਰੀ ਮਾਂ ਹੀ ਸਿਆਣੀ ਐ ਜਿਹੜੇ ਤੇਰੇ ਡੈਡੀ ਨਾਲ ਕੱਟ ਗਈ, ਕੋਈ ਹੋਰ ਹੁੰਦੀ ਘੰਟਾ ਨਹੀਂ ਕੱਟਦੀ ਤੀ। ਪੁੱਤ, ਮੇਰੀ ਗੱਲ ਇੱਕ ਕੰਨ ਖੋਲ ਕੇ ਸੁਣ ਲੈ, ਤੂੰ ਸਾਥ ਤੇਰੀ ਮੰਮੀ ਦਾ ਦੇਈਂ, ਤੇਰੇ ਡੈਡੀ ਦਾ ਨਹੀਂ।
ਉਹ ਚੰਗਾ ਤਾਈ, ਮੰਮੀ ਦਾ ਹੀ ਸਾਥ ਦਊਂਗਾ, ਪਰ ਐ ਬਾਪ ਵੀ ਕਿੱਥੇ ਛੱਡਿਆ ਜਾਂਦਾ।
ਓਹੋ ਪੁੱਤ, ਮੈਂ ਛੱਡਣ ਨੂੰ ਨਹੀਂ ਕਹਿੰਦੀ, ਮੈਂ ਤਾਂ ਪੁੱਤ ਤੈਨੂੰ ਐਂ ਕਹਿਣੀ ਐ, ਜਿਵੇਂ ਤੇਰੀ ਮਾਂ ਹੈ ਨਾ, ਤੇਰਾ ਡੈਡੀ ਨਹੀਂ ਹੋਵੇ ਜ਼ਿਕਰੇ।
ਇਹ ਤਾਂ ਗੱਲ ਤੇਰੀ ਸਹੀ ਆ ਤਾਈ, ਮੇਰੀ ਮਾਂ ਮੇਰਾ ਬਹੁਤ ਜ਼ਿਆਦਾ ਕਰਦੀ ਆ, ਉਹ ਤਾਂ ਮੈਨੂੰ ਸਰਕਾਰੀ ਨੌਕਰੀ ਤੇ ਦੇਖਣਾ ਚਾਹੁੰਦੀ ਆ।
ਪੁੱਤ, ਤੈਨੂੰ ਪਤਾ ਹੈ ਤੇਰੇ ਡੈਡੀ ਤੇ ਤੇਰੀ ਮਾਂ ਦਾ ਬਹੁਤ ਫਰਕ ਹੈ, ਨਾਲੇ ਤੈਨੂੰ ਆਪੇ ਪਤਾ ਲੱਗ ਜੂ ਪੁੱਤ ਕੌਣ ਸਹੀ ਹੈ ਕੌਣ ਗਲਤ ਹੈ।
ਉਹ ਚੱਲ ਤਾਈ, ਇਹਦਾ ਪਤਾ ਹੀ ਲੱਗ ਜਾਊਗਾ।
ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ, ਘੰਟਾ ਹੋ ਗਿਆ ਮੈਨੂੰ, ਘਰੇ ਜਵਾਕ ਡੀਕਦੇ ਹੋਣਗੇ। ਨਾਲ ਤੂੰ ਉਰੇ ਕਿਵੇਂ ਖੜਾ ਹੈ?
ਉਹ ਤਾਈ, ਮੈਂ ਕਾਹਨੂੰ ਖੜਾ, ਆਹਾ ਖੜ ਗਿਆ। ਮੈਂ ਤਾਂ ਕਦੋਂ ਨੂੰ ਦੇਖ ਰਿਹਾ ਵੀ ਖੋਰੇ ਸੈੱਟ ਹੋ ਜੇ।
ਪੁੱਤ, ਤੂੰ ਕਿਵੇਂ ਸੈੱਟ ਕਰੇਂਗਾ, ਕਿਸੇ ਮਿਸਤਰੀ ਕੋਲੇ ਜਾ ਕੇ ਦਿਖਾ ਦੇ।
ਉਹ ਤਾਈ, ਉਹ ਉੱਥੇ ਹੀ ਲੈ ਕੇ ਜਾਣਾ ਹੁਣ ਇਹਨੂੰ, ਦੇਖਦਾ ਇੱਕ ਦੋ ਵਾਰੀ ਹੋਰ, ਖੋਰੇ ਚਾਲੇ ਬਵੇ ਪੈਸੀ ਵੱਜਣ।
ਹੋਰ ਬਚਾਲਾ ਪਏ। ਚੱਲ ਠੀਕ ਆ ਪੁੱਤ, ਮੈਂ ਚੱਲਦੀ ਆ ਫਿਰ।
ਚੰਗਾ ਤਾਈ।
ਚੰਗਾ ਬੇਟਾ।
ਦੇਖਾਂ ਇਹਨੂੰ। ਤਾਈ ਵੀ ਵਿਚਾਰੀ ਭੋਲੀ ਜੀ, ਨਾਲੇ ਇੰਨਾ ਕੁਛ ਕਹਿ ਗਈ, ਨਾਲੇ ਸਮਝ ਨਹੀਂ ਲੱਗੀ ਮੈਨੂੰ। ਪਰ ਇੱਕ ਗੱਲ ਹੈਗੀ ਆ, ਮੰਮੀ ਬਾਰੇ ਤਾਂ ਜੰਮੀਓ ਸਹੀ ਗੱਲ ਕਹਿ ਗਈ। ਮੇਰਾ ਡੈਡੀ ਨਹੀਂ ਹੈਗਾ ਕੰਮ ਦਾ ਕਿਸੇ ਦਾ, ਜੇ ਹੁੰਦਾ ਅਸੀਂ ਆਪਦੇ ਘਰੇ ਨਾ ਹੁੰਦੇ। ਐ ਹੁਣ ਨਾਨਕੇ ਬੈਠਣਾ ਪੈਂਦਾ ਸਾਨੂੰ। ਉਹ ਐਡੀ ਕੋਠੀ ਨੂੰ ਜਿੰਦਾ ਲੱਗ ਰਿਹਾ ਹੈ ਕਿਸੇ ਵਰਤ 'ਚ, ਉਹ ਐਡੇ ਕਾਰੋਬਾਰ ਦਾ ਹੁਣ ਪਾਲੂਗਾ ਚਾਰ। ਚੱਲ ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ, ਇਹਨੂੰ ਛੇੜਾਂ ਮੈਂ ਤਾਂ। ਆਏ ਓਏ ਚੱਲ।
ਹਾਂ ਹਾਂ ਭੈਣੇ, ਸਭ ਵਧੀਆ, ਤੂੰ ਦੱਸ। ਅੱਛਾ, ਮੈਂ ਤੈਨੂੰ ਐਂ ਕਹਿਣਾ ਤੀ, ਮਹਾਂ ਜੇ ਤੂੰ ਆ ਜਾਂਦੀ, ਚਾਰ ਕੁ ਦਿਨ ਲਾ ਜਾਂਦੀ ਮੇਰੇ ਲਵੇ।
ਉਹ ਹੁਣ ਮੈਂ ਕੀ ਕਰਾਂ, ਉਹਦਾ ਰੋਜ਼ ਦੀ ਕੰਮ ਹੋ ਰਿਹਾ ਉਹਦਾ ਤਾਂ। ਆਹੋ, ਹੁਣ ਫੇਰ ਬਾਕੀ ਮੈਂ ਤੈਨੂੰ ਐਂ ਕਹਿਣਾ, ਤੂੰ ਚਾਰ ਕੁ ਦਿਨ ਲਾ ਜਾ, ਮੇਰਾ ਰੋਟੀ ਟੁੱਕ ਦਾ ਔਖਾ ਹੋ ਰਿਹਾ ਹੈ। ਹੁਣ ਭੈਣੇ ਤੂੰ ਨਹੀਂ ਕਰੇਂਗੀ, ਹੋਰ ਕੌਣ ਕਰੂ? ਮੇਰੀ ਗੱਲ ਸੁਣ, ਮਗਰ ਤਾਂ ਆਪੀ ਸਾਰ ਸੂਰ ਲੈਣਗੇ। ਤੂੰ ਕਿਹੜਾ ਆ ਜਾ, ਚਾਰ ਪੰਜ ਦਿਨ ਲਾ ਕੇ ਜਾ। ਆਹੋ, ਉਹ ਤਾਂ ਤੈਨੂੰ ਪਤੀ ਆ ਹੁਣ ਵੀ ਉਹਦਾ ਸੁਭਾਅ ਕਿਹੋ ਜਿਹਾ ਹੈ, ਸਾਰੀ ਉਮਰ ਉਹਤੇ ਲੜਦੀ ਦੀ ਲੰਘੀ। ਚਲੋ ਉਹ ਗੱਲ ਵੀ ਮੈਂ ਤੈਨੂੰ ਦੱਸੂ ਫਿਰ ਵੀ ਕੀ ਗੱਲ ਹੋ ਗਈ, ਉਹ ਤੈਨੂੰ ਬਾਅਦ ਚ ਦੱਸੂ ਮੈਂ, ਪਹਿਲਾਂ ਤੂੰ ਆ ਜਾ। ਕਮਾਈ ਲੈ ਕੇ ਜਾਵਾਂ? ਚੱਲ ਐਂ ਕਹਿਣਾ ਫਿਰ, ਤੂੰ ਆ ਜਾ। ਆਹੋ, ਮੈਂ ਹੁਣ ਲਿਆਉਂਦਾ ਨਹੀਂ ਉਹਨੂੰ, ਬਸ ਹੋਰ ਨਾ ਕੋਈ ਗੱਲ ਕਰ, ਬਾਕੀ ਗੱਲ ਆ ਕੇ ਕਰਾਂਗੇ। ਧੱਕੇ ਖਾਂਦੀ ਆ ਖਾਣ ਦੇ। ਬਸ ਠੀਕ ਆ, ਤੂੰ ਆ ਜਾ ਫਿਰ। ਚੰਗਾ ਭੈਣੇ, ਸਤਿ ਸ੍ਰੀ ਅਕਾਲ। ਨਾ ਬਣ ਗਈ ਗੱਲ, ਹੁਣ ਆਊਗੀ ਭੈਣ। ਜਦੋਂ ਭੈਣ ਆ ਗਈ, ਰੋਟੀ ਟੁੱਕ ਦੀ ਲੋੜ ਆਪਾਂ ਨੂੰ, ਉਦੋਂ ਬਾਅਦ ਨਜ਼ਾਰੇ ਨੇ ਫਿਰ ਹੀ ਜਾਣਦੇ ਜਿੱਥੇ ਧੱਕੇ ਖਾਂਦੀ ਐ। ਉਹਨੂੰ ਐ ਵੀ ਹਾੜੇ ਕੱਢੂ, ਪਹਿਲਾਂ ਵਾਂਗੂ ਲੈ ਕੇ ਜਾਊ। ਕੋਈ ਨਹੀਂ ਲੈ ਕੇ ਜਾਂਦਾ, ਤੂੰ ਹੁਣ ਦੇਖਦੀ ਜਾਈਂ ਬਣਦਾ ਕੀ ਐ।
ਲੈ ਦਾਲ ਧਰੀ ਦੇਵਾਂ, ਖਾਸਾ ਹੋ ਰਿਹਾ ਬੱਦਲ ਜਿਹਾ।
ਬੇਬੇ।
ਆ ਜਾ ਪੁੱਤ।
ਬੇਬੇ, ਆ ਕਿੱਧਰ ਭਾਂਡੇ ਚੱਕੀ ਫਿਰਦੀਆਂ?
ਵੀ ਪੁੱਤ ਦਾਲ ਧਰਦੀ ਤੀ।
ਨਾ ਤੂੰ ਦਾਲ ਧਰਦੀ, ਉਹ ਕਿੱਥੇ ਨੇ ਗਈਆਂ?
ਵੀ ਹਾਲੇ ਤੂੰ ਕਰਾਈਆਂ ਨਹੀਂ ਹੈਗੀਆਂ ਪੁੱਤ।
ਆਈਆਂ ਨਹੀਂ ਹਲੇ?
ਤੈਨੂੰ ਪਤਾ ਤਾਂ ਹੈਗਾ ਪੁੱਤ, ਪਹਿਲਾਂ ਤਾਂ ਇੱਕ ਨਹੀਂ ਤੀ ਮਾਣ, ਹੁਣ ਦੋ ਦੋ ਹੋ ਗਈਆਂ, ਹੁਣ ਆਪਾਂ ਨੂੰ ਕਿੱਥੇ ਦਵਾਲ ਨੇ ਉਹ।
ਓਏ ਆਹੀ ਗੱਲ ਤਾਂ ਬੇਬੇ ਮੈਂ ਕਹੀ ਸੀ, ਲਾਇਆ ਸੀ ਮੈਂ ਫੋਨ ਉਹਨੂੰ, ਮੈਂ ਕਿਹਾ ਜੈ ਜੀ ਤੂੰ ਆ ਉਹੀ ਤੇਰੀ ਭੈਣ ਰਲ ਗਈ ਆ ਕੇ, ਉਲਟਾ ਮੇਰਾ ਫੋਨ ਹੀ ਕੱਟਤਾ, ਮੁੜ ਕੇ ਫੋਨ ਹੀ ਨਹੀਂ ਚੱਕਿਆ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਪੁੱਤ, ਆ ਤੇਰੇ ਵਿਆਹ ਵੇਲੇ ਨਾ ਇਹਨਾਂ ਤੋਂ ਕੁਛ ਨਹੀਂ ਸਰਿਆ, ਆਹ ਸ਼ਾਪਿੰਗਾਂ ਕਰਨ ਨੂੰ ਨਾ ਇਹਨਾਂ ਕੋਲ ਇੰਨੇ ਪੈਸੇ ਕਿੱਥੋਂ ਆ ਗਏ?
ਮੈਨੂੰ ਤਾਂ ਆਪ ਸਮਝ ਨਹੀਂ ਆਉਂਦਾ ਬੇਬੇ, ਇਹਨਾਂ ਕੋਲ ਪੈਸੇ ਆਉਂਦੇ ਕਿੱਥੋਂ ਨੇ? ਘਰੇ ਵੜਨ ਨੂੰ ਨਾ ਦਿਲ ਹੀ ਨਹੀਂ ਕਰਦਾ, ਸਾਰਾ ਦਿਨ ਬਾਜ਼ਾਰ 'ਚ ਹੀ ਘੁੰਮਦੀਆਂ ਫਿਰਦੀਆਂ ਰਹਿੰਦੀਆਂ ਨੇ।
ਵੀ ਪੁੱਤ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਤਾਂ ਨਾ ਪਤਾ ਨਹੀਂ ਕੀ ਹੋਇਆ, ਆਪਣੇ ਪਰਿਵਾਰ ਦੀ ਤਾਂ ਨਾ ਇਹ ਪਰਵਾਹ ਹੀ ਨਹੀਂ ਕਰਦੀਆਂ, ਬਸ ਆਪਣੇ ਖਾਣ ਪੀਣ ਕੰਨੀ ਧਿਆਨ, ਆਪਣੀ ਸ਼ਾਪਿੰਗਾਂ ਕੰਨੀ ਧਿਆਨ, ਬਸ ਆਪਣੇ ਤੋਂ ਕਰੀ ਮਤਲਬ ਹੈ ਇਹਨਾਂ ਨੂੰ ਤਾਂ।
ਲੈ ਬੇਬੇ, ਹੋਰ ਤਾਂ ਕੋਈ ਹੱਲ ਨਹੀਂ, ਮੈਂ ਦੇਖ ਕੇ ਆਉਣਾ, ਮੈਂ ਲੱਭ ਕੇ ਲਿਆਉਣਾ ਕਿੱਥੇ ਨੇ ਉਹ।
ਵੇ ਪੁੱਤ ਰਹਿਣ ਦੇ ਰਹਿਣ ਦੇ, ਖਬਰ ਕਿੱਥੇ ਧੱਕੇ ਖਾਂਦੀਆਂ ਹੋਣਗੀਆਂ, ਆਪੇ ਆ ਜਾਣਗੀਆਂ। ਆ ਹੁਣ ਤਾਂ ਤੂੰ ਥੱਕ ਕੇ ਆਇਆ, ਹੁਣ ਉਹਨਾਂ ਨੂੰ ਕਿੱਥੇ ਭਾਲਣ ਜਾਵੇਂਗਾ ਤੂੰ?
ਮੇਰੀ ਗੱਲ ਸੁਣ ਲੈ ਬੇਬੇ ਇੱਕ, ਜੇ ਹਨੇਰੇ ਹੋਏ ਆਈਆਂ ਨਾ, ਮੈਨੂੰ ਇਹ ਮਾਂ ਪਿਓ ਨੂੰ ਫੋਨ ਕਰ ਦੇਣਾ ਕਿ ਸਾਥੋਂ ਨਹੀਂ ਇਹ ਲੋਟ ਆਉਂਦੀਆਂ। ਤੁਸੀਂ ਸਮਝਾ ਸਕਦੇ ਹੋ ਤਾਂ ਸਮਝਾ ਲਓ, ਨਹੀਂ ਲੈ ਜਾਓ ਇੱਥੋਂ, ਅਸੀਂ ਨਹੀਂ ਰੱਖਣੀਆਂ।
ਸੱਚ ਦੱਸਾਂ ਪੁੱਤ, ਮੈਂ ਵੀ ਹੁਣ ਤਾਂ ਡਰਨ ਜੇ ਲੱਗ ਗਈ, ਇਸ ਗੱਲ ਦਾ ਕੋਈ ਹੋਰ ਹੱਲ ਹੀ ਨਹੀਂ, ਕਰ ਵੀ ਕੀ ਸਕਦੇ ਆਂ? ਸਮਝਾ ਸਮਝਾ ਕੇ ਆਪਾਂ ਥੱਕ ਗਏ, ਹੱਥ ਬੰਨ ਕੇ ਆਪਾਂ ਥੱਕ ਗਏ, ਇਹਦੇ ਤਾਂ ਮਨ ਤੇ ਕੋਈ ਅਸਰ ਹੀ ਨਹੀਂ ਹੈਗਾ। ਅੱਗੇ ਤਾਂ ਕੱਲੀ ਤੀ, ਉਹਨਾਂ ਨਾਲ ਭੈਣ ਜੋੜ ਲਈ।
ਉਹੀ ਤਾਂ ਰੋਣਾ ਬੇਬੇ, ਜੇ ਸਮਝਦੀ ਹੋਵੇ ਤਾਂ ਇੱਥੇ ਗੱਲ ਇੱਥੇ ਤੱਕ ਕਾਹਨੂੰ ਆਵੇ।
ਚੱਲ ਪੁੱਤ ਤੂੰ ਬਾਹਲਾ ਭੜਕਿਆ ਪਿਆ ਨਾ, ਅੰਦਰ ਪੈ ਜਾ, ਆਰਾਮ ਕਰ ਲੈ, ਕੋਈ ਨਾ ਆ ਜਾਊਗੀ, ਫਿਕਰ ਨਾ ਕਰ ਮੇਰਾ ਪੁੱਤ, ਤੂੰ ਮੰਜੇ 'ਚ ਪੈ ਜਾਏਗਾ, ਕੋਈ ਕਮਾਉਣ ਵਾਲਾ ਵੀ ਨਹੀਂ ਹੈਗਾ ਆਪਣੇ ਤਾਂ ਹੋਰ।
ਚਲ ਠੀਕ ਆ ਬੇਬੇ, ਮੈਂ ਪੈਣਾ ਜਾ ਕੇ।
ਜਾ ਪੈ ਜਾ ਅੰਦਰ ਪੁੱਤ।
ਹਾਏ ਰੱਬਾ, ਕੀ ਕਰਾਂ ਇਸ ਕੁੜੀ ਦਾ ਮੈਂ? ਇਹ ਤਾਂ ਜਮੀ ਨਹੀਂ ਸਮਝਦੀ। ਬਥੇਰੇ ਹੱਥ ਬੰਨ੍ਹ ਬੰਨ੍ਹ ਕੇ ਜ਼ੋਰ ਲਾ ਲਿਆ, ਧੀਏ ਮੰਨ ਜਾ, ਮੰਨ ਜਾ। ਹੁਣ ਇਹਦਾ ਮੈਂ ਕਰਾਂ ਕੀ? ਮੈਨੂੰ ਕੁਛ ਨਹੀਂ ਦਿੰਦਾ ਵੀ ਇਹਦਾ ਕੀ ਬਣੂ, ਕੀ ਨਤੀਜਾ ਨਿਕਲੂ ਇਸ ਗੱਲ ਦਾ। ਇਹ ਘਰ ਬਸਾਊਗੀ ਕਿ ਇਹ ਮੇਰੇ ਪੁੱਤ ਨੂੰ ਪੱਟੂਗੀ? ਚਲੋ ਮਰਜ਼ੀ ਆ ਉਹਦੀ, ਮੈਂ ਤਾਂ ਆਪਦਾ ਦਾਲ ਪਾਣੀ ਟਾਈਮ ਸਿਰ ਕਰਾਂ।